ਓਏ ਬੱਚਾ ਆ ਗਿਆ ਪਿੱਛੇ, ਓਏ ਉਹ ਬੱਚਾ ਬੱਚਾ ਸੁੱਤਾ ਪਿਆ ਹੈ। ਠੰਡੀ ਠੰਡੀ ਹਵਾ ਚੱਲਦੀ ਹੈ, ਕੱਕਾ ਰੇਤਾਂ ਇੰਜੋਏ ਕਰਦਾ ਹੈ। ਢੋਲੀ ਪੰਜ ਪੰਜ ਲੀਟਰ ਦੀ ਜੋ ਇਹਨਾਂ ਦੇ ਦੁੱਧ ਦੇ ਕੰਮ ਤਾਂ ਆਊਗੀ ਆਊਗੀ ਘਰੇ। ਇਹ ਕਰੜੇ ਬੰਦੇ ਨੂੰ ਬਿਠਾਓ।
ਖਾਲੀ ਕਰਦੇ ਗੁਰਦੁਆਰੇ ਬਸ ਕਰਦੇ ਸਾਰਾ ਹੀ।
ਉਹ ਚੱਲ ਮਾੜਾ ਇੱਧਰ ਬੰਨ੍ਹ ਦੇ, ਕੋਈ ਨਹੀਂ ਕੱਟੀ ਨੂੰ ਭਾਈ। ਇਹ ਇਹ ਲੱਗਦਾ ਛਡਾ ਕੇ ਭੱਜੂਗੀ। ਜਿਹੜੀਆਂ ਸਬਜ਼ੀਆਂ ਸਾਰੀਆਂ ਦੁਕਾਨਾਂ ਹੈਗੀਆਂ ਨੇ, ਇੱਥੇ ਚੰਗਾ ਪ੍ਰਬੰਧ ਹੈ। ਹਾਂਜੀ ਦੋਸਤੋ, ਅੱਜ ਆਪਾਂ ਦਿਨ ਐਤਵਾਰ, ਪਿੰਡ ਝੋਰੜ ਰੋਹੀ ਪਸ਼ੂਆਂ ਦਾ ਮੇਲਾ, ਤੇ ਪਸ਼ੂਆਂ ਦਾ ਮੇਲਾ ਕਹਿਮਾ ਸ਼ੀਮਾ ਸ਼ੀਮਾ ਪਸ਼ੂਆਂ ਦਾ ਮੇਲਾ ਭਾਈ ਕੰਟੀਨਿਊ ਚੱਲਦਾ ਹਰ ਐਤਵਾਰ, ਤੜਕੇ ਤੋਂ ਲੈ ਕੇ ਅੱਠ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਜਾਂਦੇ ਆ। ਕਾਫੀ ਚੰਗੇ ਪਸ਼ੂ ਆਉਂਦੇ ਨੇ। ਅੱਜ ਮੌਸਮ ਬਹੁਤ ਸੋਹਣਾ ਹੈਗਾ ਤੇ ਚੰਗੇ ਸੌਦੇ ਤੁਹਾਨੂੰ ਦਿਖਾਉਣੇ ਪੈਂਦੇ ਆ ਉੱਥੇ ਪੜਾਕੇ, ਉਹ ਵੀ ਦਿਖਾਵਾਂਗੇ। ਗਾਂਗਾਂ ਦੇ, ਮੈਸਾਂ ਦੇ, ਕੱਟੀਆਂ ਝੋਟੀਆਂ ਸਭ ਕੁਝ ਮਾਲ ਆਉਂਦਾ ਹੈ। ਲੈਣ ਵਾਲੇ ਬਣੋ, ਕੋਈ ਵੇਚਣ ਵਾਲਾ ਆਉਂਦਾ ਹੈਗਾ। ਤੇ ਆਹ ਵੀਰ ਆਪਣਾ ਪਿੱਛੇ ਖੜਾ ਗੁਰਲਾਲ ਸਿੰਘ, ਇਹ ਤੁਹਾਨੂੰ ਪਤਾ ਹੀ ਪਿਛਲੇ ਗੇੜੇ ਦੱਸਿਆ ਸੀ ਮੈਂ, ਸੌਦੇ ਕਰਵਾਉਂਦਾ ਹੁੰਦਾ ਹੈ ਮੰਡੀ ਦੇ ਵਿੱਚ। ਕਿਹੜੇ ਵੀਰ ਨੂੰ ਲੋੜ ਹੈ ਤਾਂ ਗੱਲਬਾਤ ਕਰ ਸਕਦੇ ਹੋ ਤੁਸੀਂ, ਪਿੰਡ ਝੋਰੜ ਰੋਹੀ। ਤਾਂ ਲੱਗਦੇ ਆ ਫਿਰ ਲੱਗੀ ਰੌਣਕ ਤੁਹਾਨੂੰ ਦਿਖਾਉਣੇ ਹੈਗੇ, ਤਾਂ ਬਣੇ ਰਹੋ ਨਾਲ ਵੀਡੀਓ ਦੇ। ਹਾਂਜੀ ਦੋਸਤੋ, ਤੁਹਾਨੂੰ ਕਿਵੇਂ ਪਹਿਲਾਂ ਦੱਸ ਕੇ ਹਟੇ ਹਾਂ, ਮੋਟਰਸਾਈਕਲਾਂ ਦੀ ਇੱਥੇ ਚੰਗੀ ਰੌਣਕ ਲੱਗੀ ਹੈ। ਕਾਰਾਂ ਮੋਟਰਾਂ ਸਭ ਆਪੋ ਆਪਦੇ ਸਾਧਨਾਂ ਤੇ ਆਉਂਦੇ ਆ। ਇੱਕ ਆਹ ਵੀਰ ਮੈਸ ਚੜਾਈ ਜਾਂਦਾ ਖਰਾ, ਇਹਨੇ ਖਰੀਦੀ ਹੈ ਮੈਸ ਭਾਈ। ਇਹ ਇਹ ਲੱਗਦਾ ਛਡਾ ਕੇ ਭੱਜੂਗੀ। ਤੜਕੇ ਤੜਕੇ ਦਾ ਟਾਈਮ ਖਰਾ, ਤੇ ਕਈ ਵਾਰੀ ਕੋਈ ਪਸ਼ੂ ਖਰਾ ਡਰ ਡੁਰ ਜਾਂਦਾ ਹੈਗਾ ਤੇ ਭੁੰਡੀ ਦੇ ਵਿੱਚ ਚੜਾਉਂਦੇ ਆ ਵੀਰ। ਹੋ ਸਕਦਾ ਇੱਥੋਂ ਖਰੀਦੀ ਹੋਵੇ। ਤੇ ਫਲ ਫਰੂਟ, ਰੇਹੜੀਆਂ, ਸਬਜ਼ੀਆਂ ਸਾਰੀਆਂ ਦੁਕਾਨਾਂ ਹੈਗੀਆਂ ਨੇ, ਇੱਥੇ ਚੰਗਾ ਪ੍ਰਬੰਧ ਹੈ। ਕਿਹੜਾ ਵੀ ਸੌਦਾ ਹੁੰਦਾ ਇੱਥੇ ਪਰਚੀ ਕੱਟੀ ਜਾਂਦੀ ਹੈ, ਤੁਹਾਨੂੰ ਹਰ ਮੇਲੇ ਤੇ ਅਸੀਂ ਦਿਖਾਉਣੇ ਹੈਗੇ। ਤਾਂ ਇੱਥੇ ਤੁਸੀਂ ਆਪਦੇ ਪਸ਼ੂ ਲੈ ਕੇ ਆ ਸਕਦੇ ਹੋਗੇ, ਵੇਚ ਸਕਦੇ ਹੋ, ਖਰੀਦ ਸਕਦੇ ਹੋਗੇ। ਤੇ ਹਜੇ ਭਖੂਆ ਤੜਕੇ ਤੜਕੇ ਦਾ ਟਾਈਮ ਹੈਗਾ ਤੇ ਹਜੇ ਰੌਣਕ ਵਧੂਗੀ ਤੇ ਉਹ ਤੁਹਾਨੂੰ ਦਿਖਾਉਣੇ ਨਾਲ ਦੀ ਨਾਲ। ਹੋਰ ਭਾਈ ਕਿਵੇਂ, ਕੀ ਹਾਲ ਹੈ? ਆਹ ਆਪਣਾ ਲਿਆ ਜੀ ਕੀਮਾ ਮਲਕੀ, ਇਹ ਮਿਸਤਰੀ ਬੰਦਾ ਭਾਈ। ਕਿਵੇਂ ਕੋਈ ਮੈਸ ਵੇਚਣਾ ਹੈ ਕਿ ਲੈਣਾ ਹੈ? ਦੇਖਣਾ ਹੈ, ਕਹਿੰਦਾ ਸ਼ੁਗਲੇ ਮੁਗਲੇ। ਤੇ ਬਾਕੀ ਦਿਖਾਉਣੇ, ਅੱਜ ਮੌਸਮ ਬਹੁਤ ਘੈਂਟ ਗੱਲਬਾਤ ਹੈਗੀ। ਇੱਥੇ ਭਾਈ ਲੰਗਰ ਦਾ ਪ੍ਰਬੰਧ, ਪਾਣੀ ਦਾ, ਇਹ ਹਰ ਮੇਲੇ ਤੇ ਸ਼ੀਮਾ ਮੇਲਾ ਪਸ਼ੂਆਂ ਦੀ ਮੰਡੀ, ਪਾਣੀ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ। ਜਲ ਕਿਸੇ ਨੇ ਪਾਣੀ ਪੀਣਾ ਹੋਵੇ ਤਾਂ ਕੈਂਪਰਾਂ ਦੇ ਵਿੱਚ ਪਾਣੀ, ਪ੍ਰਸ਼ਾਦਾ ਕਿਸੇ ਨੇ ਛਕਣਾ ਹੋਵੇ ਤਾਂ ਖੁੱਲੇ ਭੰਡਾਰੇ ਚੱਲਦੇ ਨੇ, ਤੁਸੀਂ ਛਕ ਸਕਦੇ ਹੋਗੇ। ਤੇ ਵੀਰ ਛਕੀ ਵੀ ਜਾਂਦੇ ਇੱਥੇ। ਹਰ ਐਤਵਾਰ ਪਸ਼ੂਆਂ ਦਾ ਮੇਲਾ, ਪਿੰਡ ਝੋਰੜ ਰੋਹੀ ਸ਼ੀਮਾ ਮੇਲਾ ਭਾਈ।
ਹਾਂਜੀ ਦੋਸਤੋ, ਇੱਕ ਪਿਛਲੇ ਮੇਲੇ ਤੇ ਆਪਣੇ ਹਰ ਇੱਕ ਮੇਲੇ ਦੇ ਪਸ਼ੂ ਖਰੀਦਦਾ ਹੈ ਵੀਰ ਆ, ਤੇ ਉਹ ਐਕਟਰ ਕੌਣ ਆ? ਉਹ ਸ਼ਹਿਰੂ ਖਾਨ ਆ ਭਾਈ ਰਾਜਸਥਾਨ ਦਾ, ਨੌਰ ਬਹਾਦਰੇ ਤੋਂ ਆਇਆ ਵੀਰੇ। ਕੀ ਹਾਲ ਹੈ ਸ਼ਹਿਰੂ ਖਾਨ? ਹੋ ਠੀਕ ਹੋ? ਹੋ ਠੀਕ ਹੋ ਜੀ। ਇਹ ਭਾਈ ਹਰ ਮੇਲੇ ਤੇ ਆਉਂਦਾ ਵੀਰ ਸ਼ਹਿਰੂ ਖਾਨ ਹੈ ਵੀਰ ਦਾ ਨਾਂ, ਰੀਅਲ ਚ ਹੀ ਹੈ, ਮਜ਼ਾਕ ਨਾ ਸਮਝੋ। ਤੇ ਰੌਣਕ ਇੱਥੇ ਚੰਗੀ ਲੱਗਦੀ ਹੈ ਤੜਕੇ ਤੜਕੇ ਦਾ ਟਾਈਮ। ਵੀਰ ਭਾਈ ਵਪਾਰੀ ਬਹੁਤ ਪਹੁੰਚੇ ਨੇ, ਚੰਗੇ ਪਸ਼ੂ ਪਹੁੰਚੇ ਨੇ, ਚੰਗੀ ਰੌਣਕ ਲੱਗੀ ਹੈ। ਤੁਹਾਨੂੰ ਦਿਖਾਉਣੇ ਆ, ਕੋਈ ਸੌਦਾ ਹੋਇਆ ਤਾਂ ਲਾਜ਼ਮੀ ਦਿਖਾਵਾਂਗੇ ਤੁਹਾਨੂੰ। ਮੈਸਾਂ ਭਾਈ ਬਹੁਤ ਸੋਹਣੀਆਂ ਆਈਆਂ ਨੇ। ਆ ਮੈਂਸ ਦੇ ਸਿੰਗ ਦੇਖੋ, ਇਹ ਅੱਡੋ ਵੱਡ ਨਸਲ ਹੁੰਦੀ ਹੈ ਕਰ ਮੈਂਸ ਦੀ, ਉਹ ਨਸਲ ਦੇ ਹਿਸਾਬ ਰੂਹ ਹੁੰਦੀ ਹੈ ਮੈਂਸ ਦੀ, ਸਿੰਗ ਸ਼ਕਲ। ਕਿਹੜੀ ਆਹ ਇਹ ਨਹੀਂ, ਮੈਂ ਤਾਂ ਇਹਦੀ ਗੱਲ ਕਰਦਾ। ਆਹ ਦੇਖੋ ਝੋਟੀ ਕਿੰਨੀ ਸੋਹਣੀ ਹੈਗੀ, ਮੋਹਰਾ ਸੋਹਣੀ ਹੈ ਝੋਟੀ, ਸੋਹਣੀ ਗੱਲਬਾਤ ਹੈਗੀ। ਤੇ ਆਹ ਇਹਦਾ ਬੱਚਾ ਆ ਮੈਂ ਦਾ, ਸੋਹਣੀ ਗੱਲਬਾਤ ਆ, ਸੋਹਣਾ ਪਿੰਡ ਹੈ, ਸੋਹਣੇ ਸਿੰਗ ਹੈਗੇ, ਸੋਹਣੀ ਬੂਥ ਤੇ ਭਾਂਡਾ ਦੇਖੋ ਭਾਈ ਮੈਂ ਦਾ ਠੀਕ ਹੈ, ਖਰ ਸੋਹਣਾ ਹੈਗਾ। ਭਾਂਡੇ ਨਹੀਂ ਖਰ ਮੈਂਸ ਦਾ ਰੇਟ ਹੁੰਦਾ ਹੈਗਾ। ਤੇ ਇੱਕ ਮੈਂਸ ਹੋਰ ਆਈ ਹੈ, ਇਹਦਾ ਭਾਂਡਾ ਦੇਖੋ। ਇਹ ਹਜੇ ਆਈ ਜਾਂਦੇ ਨੇ, ਤੁਹਾਨੂੰ ਦੱਸਿਆ ਵੀ ਅੱਜ ਤੜਕੇ ਤੜਕੇ ਦਾ ਟਾਈਮ ਹੈਗਾ ਤੇ ਰੌਣਕ ਚੰਗੀ ਲੱਗੂਗੀ। ਅੱਜ ਠੰਡ ਹੈ, ਅੱਜ ਲੱਗਦਾ ਮੇਲਾ ਹੋਰ ਜ਼ਿਆਦਾ ਭਖੂਗਾ। ਵੀਰ ਮੈਸਾਂ ਲੈ ਕੇ ਆਉਂਦੇ ਨੇ। ਇੱਕ ਇੱਧਰ ਆ ਝੋਟੀ ਆਈ ਹੈ ਵੀਰ, ਇਹਦੇ ਲਈ ਵੀ ਜ਼ਿਆਦੇ ਹੋ ਗਏ ਖਾਰਾ। ਝੋਟੀਆਂ ਦੇ ਚਾਹਵਾਨ ਵੀ ਵੀਰ ਬਹੁਤ ਹੁੰਦੇ ਨੇ, ਚੰਗੀ ਲੱਗਦੀ ਹੈ, ਚੰਗਾ ਲੱਗਦਾ ਕਿਵੇਂ ਉਵੇਂ ਸੌਦਾ ਹੋ ਜਾਂਦਾ ਖਰਾ। ਬੰਦੀ ਥਣ ਦੀ ਸੋਹਣੀ ਹੈਗੀ, ਕਿਵੇਂ ਠੀਕ ਲੱਗਦਾ ਹੈਗਾ। ਬਾਕੀ ਰੇਟ ਮੌਕੇ ਦਾ ਹੁੰਦਾ ਹੈਗਾ ਤੇ ਡਿਮਾਂਡ ਵੀਰਾਂ ਦੀ ਹੋਊਗੀ। ਇੱਕ ਆਕੜੀ ਕਾਫੀ ਮੈਸਾਂ ਆਈਆਂ ਨੇ, ਹਜੇ ਰੌਣਕ ਲੱਗੀ ਜਾਂਦੀ ਹੈ ਕਿਉਂਕਿ ਤੜਕੇ ਦਾ ਟਾਈਮ ਹਜੇ ਹਜੇ ਭਖੂਆ ਕੰਮ। ਤੇ ਫਿਰ ਦਿਖਾਉਣੇ ਆ, ਬਣੇ ਰਹੋ। ਹਜੇ ਤੜਕੇ ਦਾ ਟਾਈਮ ਹੈ ਭਾਈ, ਰੌਣਕ ਪੂਰੀ ਹਜੇ ਲੱਗੂਗੀ। ਹਜੇ ਵੀਰ ਕਾਫੀ ਮੈਸਾਂ ਆਈ ਜਾਂਦੀਆਂ ਨੇ ਪਿੱਛੇ ਵੀ, ਉਹ ਲਈ ਆਉਂਦੇ ਨੇ। ਤੁਹਾਨੂੰ ਦਿਖਾਉਣੇ ਕਦੋਂ ਪੂਰਾ ਭਾਗ ਗਿਆ ਜ਼ਿਆਦੇ। ਸੌਦੇ ਵੀ ਦਿਖਾਵਾਂਗੇ, ਬਣੇ ਰਹੋ। ਗਾਂਗਾਂ ਦੇ ਵੀ, ਗਾਂਗਾਂ ਵੀ ਦਿਖਾਉਣੇ ਤੁਹਾਨੂੰ, ਉਧਰ ਚੰਗੀਆਂ ਖੜੀਆਂ ਗਾਂਗਾਂ। ਦੇਖੋ ਬਈ ਮੈਂਸ ਤੋਰ ਕੇ ਦਿਖਾਉਂਦਾ, ਪੂਛ ਥੱਲੇ ਟੱਚ ਹੁੰਦੀ ਹੈ ਮੈਂਸ ਦੀ, ਤਾਂ ਚੰਗਾ ਭਾਂਡਾ ਕਰ, ਚੰਗੀ ਗੱਲਬਾਤ ਹੈਗੀ। ਆਪਣੇ ਪਿੰਡ ਦੇ ਹੀ ਹੈ ਗੱਭਰੂ ਹੈ ਹਰਦੀਪ ਸਿੰਘ, ਮੁਲਾਜ਼ਮ ਬੈਂਕ ਦੇ ਆ ਭਾਈ ਇਹ। ਅੱਜ ਠੰਡਾ ਹੈ ਮੌਸਮ, ਇਹ ਮੁਲਾਜ਼ਮ ਹੈ ਭਾਈ ਬੈਂਕ ਦੇ। ਭਾਂਡਾ ਦੇਖੋ ਇਹਦਾ, ਠੀਕ ਹੈ ਖਰ।
ਆ ਸੱਤੀ ਵੀਰ ਦਿਖਾਉਂਦਾ ਗੇੜੇ ਲਾ ਕੇ ਤੇ ਦੇਖੋ ਗੱਲਬਾਤ ਬਣਦੀ ਹੈ, ਪਸੰਦ ਆਉਂਦੀ ਹੈ। ਅੱਡੋ ਅੱਡ ਨਸਲਾਂ ਹੁੰਦੀਆਂ ਕਰ ਪਸ਼ੂਆਂ ਦੀਆਂ, ਕਿਸੇ ਦੀ ਬੂਥ, ਕਿਸੇ ਦਾ ਸਿੰਗ, ਨਸਲ ਦੇ ਹਿਸਾਬ ਹੁੰਦਾ ਸਭ ਕੁਝ। ਰੌਣਕ ਕਾਫੀ ਲੱਗੀ ਹੋਈ ਹੈ ਬੰਦਿਆਂ ਦੀ, ਮਸ਼ੀਨਰੀ ਦੀ ਸਭ ਪ੍ਰਬੰਧ ਹੈ। ਦੇਖਦੇ ਹਾਂ ਕੀ ਬਣਦਾ ਹੈਗਾ। ਹਾਂਜੀ ਦੋਸਤੋ, ਆ ਵੀਰ ਨੇ ਮੈਸ ਪਾਸ ਕਰਕੇ ਦੇਖਦਾ ਹੈ, ਧਾਰਾ ਮਾਰਦਾ ਹੈਗਾ ਤੇ ਸੋਹਣਾ ਭਾਂਡਾ ਇਹਦਾ ਖਰਾ। ਤੇ ਬੱਚਾ ਲਾ ਕੇ ਦੇਖਿਆ ਵੀਰ ਨੇ ਤੇ ਹੁਣ ਧਾਰਾ ਮਾਰ ਕੇ ਦੇਖੂਗਾ ਕਿਵੇਂ ਗੱਲਬਾਤ ਲੱਗਦੀ ਇਹਨੂੰ। ਤੇ ਸੋਹਣੀ ਆ ਖਰ ਮੈਸ ਪਿੰਡੇ ਦੀ ਤੇ ਧਾਰਾ ਮਾਰੀਆਂ ਵੀਰ ਨੇ ਤੇ ਬਾਕੀ ਇਹਨੂੰ ਪਤਾ ਹੋਊਗਾ ਕਿਹੜਾ ਬੱਚੇ ਨੂੰ ਚੰਗਾਉਂਦਾ ਗਿਆ, ਪਿਆਉਂਦਾ ਦੁੱਧ ਉਹਨੂੰ।
ਡਿਟੇਲ ਲੈ ਲਾਂਗੇ ਬਾਈ ਤੋਂ, ਪੁੱਛਾਂਗੇ। ਲਓ ਜੀ,
ਤੇ ਠੀਕ ਹੈ ਖਰ ਭਾਂਡਾ ਮੈਸ ਦਾ, ਮੂੰਹ ਸਿੰਗ ਠੀਕ ਹੈ ਖਰ, ਗੋਲ ਹੈ, ਰੁਪਈਆ ਪੈਂਦਾ ਉਹ ਚ।
ਕਰ ਰਿਹਾ ਬਾਈ ਪਾਸ, ਪਾਸ ਕਰੀ ਜਾਂਦਾ ਬਾਈ। ਤੇ ਬਾਕੀ ਬਾਈ ਨਾਲ ਵੀ ਕਰਾਂਗੇ ਬਾਅਦ ਚ ਗੱਲਬਾਤ।
ਬਾਕੀ ਦੇਖਦੇ ਆ ਕਿਵੇਂ ਰਲਦਾ ਇਹਨਾਂ ਨੂੰ ਰੇਟ ਤੇ ਕਟਾਉਣੇ ਇਹਨਾਂ ਦੀ ਪਰਚੀ ਫਿਰ। ਵੀਰ ਧਾਰਾ ਮਾਰਦਾ ਕਿਰਾਂ। ਮੰਡੀ ਦਾ ਪਹਿਲਾ ਸੌਦਾ ਵੀਰ ਚੈੱਕ ਕਰਦਾ ਹੈਗਾ।
ਆ ਕੁੰਡੀ ਤੇ ਕਰ ਲੈ ਇਧਰ।
ਇੱਧਰ ਬੰਦੇ ਕੋਈ ਨਹੀਂ ਕੱਟੀ ਨੂੰ,
ਬਾਲਾ ਦੂਰ ਨਾ ਕਰ।
ਨਾਸਾਂ ਦੇ ਧਾਰ ਮਾਰਦਾ ਵੀਰ, ਧਾਰ ਲੈਂਦੀ ਹੈ ਮੈਸ ਕਰ। ਠੀਕ ਗੱਲਬਾਤ ਹੈ,
ਕੀ ਲਾਇਆ ਹੱਲਣਾ ਨੇ ਕੀ ਸਵਾਦ ਮੈਂ।
ਸੀਲ ਆ ਖਰ ਮੈਸ, ਕਿਵੇਂ ਇੰਨੇ ਇਕੱਠ ਨਹੀਂ ਡਰਦੀ। ਤੇ ਵੀਰ ਧਾਰਾ ਮਾਰਦਾ ਹੁਣ ਚੈੱਕ ਕਰਦਾ ਹੈਗਾ। ਵੀਰ ਨੇ ਧਾਰਾਂ ਮਾਰੀਆਂ ਦੋ ਥਣਾਂ ਚੋਂ, ਦੇਖਦਾ ਹੈਗਾ ਕਿਵੇਂ ਪਾਸ ਕਰਦਾ, ਚੈੱਕ ਲੱਗਦੀ ਵੀਰ ਨੂੰ, ਉਹ ਇਹਨੂੰ ਪਤਾ ਹੋਊਗਾ।
ਪਾਸ ਕਰੀ ਜਾਂਦਾ ਬਾਈ, ਕਹਿੰਦਾ ਵੀ ਚੱਕ ਦੱਸੋ ਬਾਈ।
ਦੇਖਦਾ ਦੁੱਧ ਪੀ ਕੇ ਵੀ ਦੇਖੂਗਾ, ਇਹ ਮਿੱਠਾ
ਬਾਕੀ ਆਪਾਂ ਜਾਣਕਾਰੀ ਸਾਰੀ ਲਵਾਂਗੇ ਬਾਈ ਤੋਂ, ਕਿੰਨੇ ਦਾ ਸੌਦਾ ਹੋਇਆ।
ਠੀਕ ਹੈ। ਸੌਦਾ ਦਾ ਮੌਕੇ ਦੱਸਾਂ ਕਦੋਂ ਇਹਦੀ ਪਰਚੀ ਕੱਟੀ ਖਰਾ
ਮੇਰਾ ਤਾਂ ਕੰਮ ਖਰਾਬ ਹੋ ਗਿਆ।
ਹਟਾ। ਚਾਰੇ ਥਣ ਵੀਰ ਨੇ ਦੇਖੇ ਚੈੱਕ ਕਰਕੇ, ਠੀਕ ਹੈ ਖਰਾ।
ਧੰਨਾ ਤੋਂ ਮੋਬਾਈਲ ਕਰਨਾ
ਬਾਕੀ ਵੀਰ ਨੂੰ ਪਤਾ ਹੋਊਗਾ। ਵੀਰ ਪੀ ਕੇ ਦੇਖਦਾ ਹੈਗਾ ਦੁੱਧ ਕਿਵੇਂ ਲੱਗਦਾ।
ਮਾੜਾ ਮੋਟਾ
ਠੀਕ ਹੈ ਖਰਾ, ਇੰਨਾ ਕੁ ਤਾਂ ਹੁੰਦਾ ਹੀ ਹੈ ਖਰਾ। ਵੀਰ ਪੀ ਕੇ ਦੇਖਦਾ, ਚਾਰੇ ਥਣਾਂ 'ਚ ਮਿੱਠਾ ਦੁੱਧ।
ਚੈੱਕ ਕਰੀ ਜਾਂਦਾ ਬਾਈ। ਪੁੱਛਦੇ ਆ ਬਾਈ ਨੂੰ ਸਾਰੀ ਜਾਣਕਾਰੀ ਡਿਟੇਲ।
ਆਇਆ ਵੀ ਕਿਤੇ
ਲੈ ਬਈ,
ਤੁਹਾਨੂੰ ਕਿਵੇਂ ਲੱਗਿਆ ਵੀਰੇ ਦੁੱਧ ਇਹਦਾ?
ਠੀਕ ਹੈ ਬਾਈ,
ਚਾਰਾਂ 'ਚ ਮਿੱਠਾ ਹੈ ਵੀਰਾਂ ਦਾ ਬਈ, ਚਾਰੇ ਥਣ ਮਿੱਠਾ ਦੁੱਧ ਹੈਗਾ।
ਕਿਵੇਂ ਲੱਗਿਆ ਬਾਈ, ਕਿਵੇਂ ਲੱਗਿਆ?
ਹੁਣ ਆ ਦੂਜਾ ਵੀਰ ਦੇਖੀ ਜਾਂਦਾ ਖਰਾ।
ਠੀਕ ਹੈ।
ਚਵਾਈ ਚੰਗੀ ਹੈ?
ਚਵਾਈ ਠੀਕ ਹੈ।
ਕਿਹੜਾ ਪਿੰਡ ਹੈ ਬਾਈ?
ਚਵਾਈ ਠੀਕ ਹੈ ਖਰਾ।
ਮੀਰਪੁਰ।
ਮੀਰਪੁਰ।
ਮੀਰਪੁਰ ਆ ਵੀਰ ਦਾ ਪਿੰਡ।
ਕਿਵੇਂ ਲੱਗਿਆ?
ਬਾਈ ਪਾਸ ਕਰ ਰਿਹਾ।
ਉਹਦੇ ਫਰਕ ਆ ਹੈ ਨਾ।
ਯਾਰ ਬਜ਼ੁਰਗ ਤੇ ਮਾੜਾ ਮੋਟਾ ਦੋਸਤੋ, ਅੱਜ ਆਪਣੇ ਭਾਈ ਪਿੰਡ ਝੋਰੜ ਰੋਹੀ ਪਸ਼ੂਆਂ ਦੇ ਮੇਲੇ ਤੇ ਪਹਿਲਾ ਸੌਦਾ, ਤੜਕੇ ਦਾ ਟਾਈਮ ਆ ਤੇ ਵੀਰ ਭੀਮੇ ਦਾ ਇਸ ਨੇ ਮੈਂਸ ਵੀਰ ਨੇ ਵੇਚੀ ਹੈ ਤੇ ਜ਼ਿਲ੍ਹਾ ਮਾਨਸੇ ਦਾ ਪਿੰਡ ਗਾਗੋ ਕੀ ਇਸ ਵੀਰ ਨੇ ਮੈਂਸ ਖਰੀਦੀ ਹੈ। ਤਾਂ ਦੋਨੇ ਵੀਰਾਂ ਨੂੰ ਇੱਕ ਇੱਕ ਗਿਫਟ ਦੇ ਵਿੱਚ ਕੇਨੀਆਂ ਦਿੱਤੀਆਂ ਗਈਆਂ ਹੈ। ਤੇ ਇਹਨਾਂ ਵੀਰਾਂ ਨੂੰ ਵਧਾਈਆਂ ਹੋਏ ਤੇ ਵਾਧਾ ਕਰੇ। ਤਾਂ ਲੱਖ ਲੱਖ ਸ਼ੁਕਰੀਆ ਭਾਈ ਤੁਹਾਡਾ। ਹਾਂਜੀ ਦੋਸਤੋ, ਆਹ ਮੈਂਸ ਦੇਖੋ, ਇਹ ਵੀਰ ਇਹਦੀਆਂ ਵੀ ਧਾਰਾਂ ਮਾਰ ਕੇ ਦੇਖਦਾ ਹੈ ਤੇ ਦੇਖਦਾ ਵੀਰ ਕਿਵੇਂ ਲੱਗਦਾ ਇਹਨੂੰ ਧਾਰਾਂ ਇਹਦੀਆਂ, ਦੁੱਧ ਚੈੱਕ ਕਰਕੇ ਪਾਸ ਕਰਕੇ ਦੇਖਦਾ ਹੈ। ਕਟਰੂ ਦੇ ਪਤਾ ਢੂਏ ਤੇ ਇਹਨੇ ਦੁੱਧ ਚਿੱਟਾ ਤੇ ਧਾਰਾਂ ਮਾਰਦਾ ਵੀਰ ਖਾਣਾਗਾ ਤੇ ਬਾਕੀ ਵੀਰ ਦੱਸੂਗਾ ਧਾਰਾਂ ਮਾਰ ਕੇ। ਕੀ ਗੱਲਬਾਤ ਲੱਗਦੀ ਹੈ? ਠੀਕ ਹੈ ਕਰਮਾ ਇਹਦਾ।
ਚੱਲ ਦੂਜੇ ਚ ਮਾਰ। ਨਾ ਨਾ।
ਬਾਕੀ ਵੀਰ ਪੀ ਕੇ ਦੇਖਦਾ ਥਣਾ ਦੁੱਧ, ਕੀ ਗੱਲਬਾਤ ਹੈ। ਆ ਮੈਂਸ ਧਾਰ ਮੰਗਦੀ ਹੈ ਲੱਗਦਾ ਹੈ। ਨਾ ਨਾ ਬਿੱਲੋ ਨਾ, ਉਹ ਧਾਰ ਲੈ ਲਾ ਉਧਰ, ਲੈ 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 ਲੈ। ਧਾਰ ਲੈਣ ਆਈ ਸੀ ਭਾਈ ਖਰਾ। ਹੋਰ ਲੱਗਦੀ ਹੈ, ਹੋਰ ਮੰਗਦੀ ਹੈ। ਚੱਲ ਠੀਕ ਹੈ ਖਰਾ।
ਬਹੁਤ ਵਧੀਆ
ਵੀਰ ਚੈੱਕ ਕਰੀ ਜਾਂਦਾ ਹਜੇ ਧਾਰ ਖਾ। ਠੀਕ ਹੈ, ਬਾਕੀ ਇਹ ਦੱਸੂਗਾ ਵੀਰ ਆਪ ਕੀ ਗੱਲਬਾਤ ਹੈਗੀ। ਸੌਦੇ ਬਹੁਤ ਹੁੰਦੇ, ਚੈੱਕ ਕਰੀ ਜਾਂਦੇ ਹੈਗੇ, ਹੋਈ ਜਾਂਦੇ ਨਾਲ ਦੀ ਨਾਲ। ਠੰਡ ਹੈਗੀ ਅੱਜ।
ਦੇਖ ਲਓ ਜੀ, ਦੇਖ ਲਓ ਜੀ ਤੁਸੀਂ ਬਾਕੀ ਕਰਦੇ ਹਾਂ ਗੱਲਬਾਤ ਬਾਈਆਂ ਨਾਲ ਵੀ। ਦੇਖ ਲਓ ਬਾਈ ਤੁਸੀਂ।
ਹਾਂ ਵੀਰ, ਕਿਵੇਂ ਲੱਗਿਆ ਦੁੱਧ? ਧਾਰ ਕਿਵੇਂ ਆ? ਠੀਕ ਹੈ? ਉਹ ਚਵਾਈ ਕਿਵੇਂ ਹੈ ਜੀ? ਵਧੀਆ ਕਹਿੰਦਾ ਚਵਾਈ। ਦੂਜਾ ਵੀਰ ਦੇਖਦਾ ਚੈੱਕ ਕਰਕੇ ਤੇ ਬਾਕੀ ਜੇ ਸੌਦਾ ਆ ਗਿਆ ਤੁਹਾਨੂੰ ਦਿਖਾਉਣੇ ਆ ਤੇ ਪਰਚੀ ਤੇ ਭਾਈ ਇਹਨਾਂ ਦਾ।
ਠੀਕ ਹੈ, ਸਹੀ ਹੈ ਦੁੱਧ।
ਹਾਂਜੀ ਦੋਸਤੋ, ਆ ਵੇਚਣ ਵਾਲਾ ਵੀਰ ਪਿੰਡ ਭੀਮੇ ਤੋਂ ਇਹਨੇ ਮੈਂਸ ਵੇਚੀ ਹੈ ਤੇ ਲੈਣ ਵਾਲੇ ਪਿੰਡ ਅਲੀਕਾਂ ਤੋਂ ਵੀਰ, ਤੇ ਦੋਨਾਂ ਨੂੰ ਪਲਾਸਟਿਕ ਦੀਆਂ ਕੇਨੀਆਂ ਹਰ ਮੇਲੇ ਤੇ ਕਿਹੜੇ ਗਿਫਟ ਦਿੰਨੇ ਆ, ਐਤਕੀ ਵੀ ਜਾਰੀ ਨੇ ਗਿਫਟ। ਤੇ ਵੀਰ ਨੂੰ ਵਧਾਈਆਂ ਦੋਨਾਂ ਨੂੰ। ਤਾਂ ਠੀਕ ਹੈ ਜੀ, ਸ਼ੁਕਰੀਆ ਤੁਹਾਡਾ। ਤੇ ਹੋ ਉੱਥੇ ਪਤਾ ਨਹੀਂ ਕੀ ਇਕੱਠ ਜਾ ਹੋਈ ਜਾਂਦਾ, ਇੱਕ ਸੌਦਾ ਲੱਗਦਾ ਹੋਰ ਹੁੰਦਾ। ਦੇਖੀ ਓਏ ਛੋਰਾ, ਢੋਲੀ ਦੇਤੀ ਤੇ ਇੱਧਰ ਵੀ ਢੋਲੀ ਦੇਤੀ ਸੀ ਖਰਾ। ਇਕੱਠ ਜਿਹਾ ਪਤਾ ਨਹੀਂ ਕੀ, ਪਤਾ ਨਹੀਂ ਤਾਂ ਲੜ- ਲੜੇ ਤਾਂ ਨਹੀਂ। ਸੌਦਾ ਹੁੰਦਾ ਹੈ। ਸਭ ਤੋਂ ਪਹਿਲਾਂ ਧਾਰ ਕੱਢ ਲਈ। ਹਾਏ, ਖੜ ਜਾ ਖੜ ਜਾ, ਉਹ ਖੜ ਜਾ ਬੋਲਿਆ। ਵੇਚਣ ਵਾਲੇ ਵੀਰ ਬੱਪਾਂ ਤੋਂ ਤੇ ਲੈਣ ਵਾਲੇ ਕਿੱਥੋਂ ਦੇ ਆਖੇ ਸੀ ਓਏ?
ਝੋੜ
ਝੋਲਡਾਂ ਦੇ ਨਹੀਂ ਵੇਚਣ ਵਾਲੇ ਓਏ, ਵੇਚਣ ਵਾਲੇ ਖੁਰਦ ਵਾਲੇ ਦੇਸੂ ਖੁਰਦ ਨੇ ਵੀਰ ਦੇ ਤੇ ਵੇਚਣ ਵਾਲੇ ਬੱਪਾਂ ਦੇ ਨੇ।
ਢੋਲੀਆਂ ਦੇ ਰਹੇ ਨੇ।
ਤੇ ਦੋਨਾਂ ਨੂੰ ਵੀਰਾਂ ਨੂੰ ਇੱਕ ਇੱਕ ਗਿਫਟ ਦਿੱਤਾ ਗਿਆ, ਪਲਾਸਟਿਕ ਦੀ ਢੋਲੀ ਪੰਜ ਪੰਜ ਲੀਟਰ ਦੀ, ਜੋ ਇਹਨਾਂ ਦੇ ਦੁੱਧ ਦੇ ਕੰਮ ਤਾਂ ਆਊਗੀ ਆਊਗੀ, ਘਰੇ ਕੋਈ ਪਾਣੀ ਦੇ ਕੰਮ ਵੀ ਆਊਗੀ ਤੇ ਲੱਸੀ ਦੇ ਵੀ।
ਇਹ ਹੈ ਬਹੁਤ ਵਧੀਆ
ਵੀਰਾਂ ਨੂੰ ਵਧਾਈਆਂ ਬਈ ਤੁਹਾਨੂੰ।
ਮੰਡੀ ਦਾ ਵਧੀਆ ਕੰਮ ਹੈ, ਜਾਣੀ ਕਿ ਜਿਹੜਾ ਉਹ ਸੌਦਾ ਹੁੰਦਾ ਹੈਗਾ।
ਹੋਰ ਵੀਰ ਆਪਣੇ ਵਲੌਗ ਬਣਾਈ ਜਾਂਦੇ ਨੇ ਇੱਥੇ ਸਾਰੇ ਰਲ ਮਿਲ ਕੇ। ਕਾਫੀ ਵਲੌਗਰ ਆਏ ਨੇ ਅੱਜ ਤਾਂ ਚਾਰ ਪੰਜ ਆ। ਇੱਕ ਆ ਇੱਕ ਆ ਗਿਆ ਆਪਣੇ ਪਿੰਡ ਦਾ।
ਤੇ ਇੱਧਰ ਵੀਰਾਂ ਦੇ ਦੇਖੋ ਅੱਜ ਨਵੇਂ ਸਟਾਲ ਲੱਗੇ ਨੇ। ਤੇ ਬਾਕੀ ਆ ਲੱਗਦਾ ਵੀਰ ਕੋਈ ਗੱਲਬਾਤ ਕਰੀ ਜਾਂਦੇ ਆ, ਤੇ ਗੱਲਬਾਤ ਕਾਹਦੀ ਕਰਦੇ ਆ? This is a black cow, ਜਾਣੀ ਕਿ ਕਾਲੀ ਗਾਂ ਦੀ। ਇਹ ਗਾਂ ਦਾ ਸੌਦਾ ਹੋ ਸਕਦਾ ਹੋ ਗਈ ਜਾਵੇ। ਮੀਣੀਆਂ ਨਹੀਂ, ਮੀਣੀ ਹਾਂ ਹੈਗੇ ਆ ਸਿੰਗ ਥੋੜੇ ਜਿਹੇ, ਪਤਾ ਨਹੀਂ ਉੱਗਰ ਕੇ ਇਹ ਐਂ ਜਿਹੇ ਹੋ ਗਏ ਕਿਵੇਂ ਆਪਾਂ ਖੱਬਲ ਤੇ ਸਪਰੇਅ ਹੀ ਨਹੀਂ ਕਰ ਦਿੰਦੇ। ਉਹ ਸੁਣ ਕੇ ਵੀਰ ਨੂੰ ਹੱਸਿਆ। ਤੇ ਠੀਕ ਹੈ, ਤੇ ਖੈਰ ਦਿਖਾਉਣੇ ਇਹਨਾਂ ਦੀ ਪਰਚੀ ਕਟਾਉਣੇ, ਜੇ ਸੌਦਾ ਹੋਇਆ ਤਾਂ ਦਿੰਨੇ ਵਧਾਈਆਂ ਇਹਨਾਂ ਨੂੰ ਵੀਰਾਂ ਨੂੰ। ਤੇ ਕਰਦੇ ਆ ਕੋਈ ਗੱਲਬਾਤ। ਇਹ ਆ ਉਰਲਾ ਕਰੂਆ ਝਾਕਦਾ ਟੇਢਾ ਟੇਢਾ ਕਿਹੜਾ ਮੇਰੇ ਬੰਨੀ ਤੂੰ ਟੇਢਾ ਟੇਢਾ ਝਾਕਦਾ, ਸੁਣਾਊਗਾ ਖੁਸ਼ਖਬਰੀ ਕੋਈ ਇਹ। ਤਾਂ ਠੀਕ ਆ, ਬੰਦੇ ਹੁਣ ਨਾ। ਗਾਂ ਦੀ ਤੋਰ ਦੇਖੋ, ਲੰਮੀ ਤੋਰ ਲੰਮੀ। ਗਾਂ ਦਾ ਭਾਂਡਾ ਦੇਖੋ ਭਾਈ ਪਿੱਛੋਂ ਬਹੁਤ ਸੋਹਣਾ ਹੈਗਾ। ਠੀਕ ਗੱਲਬਾਤ ਹੈ ਖਰਾ। ਇਹ ਆਂਦੇ ਕਹਿੰਦੇ ਰਾਜੀ ਹੋ ਜੂ, ਖਵਾ ਦਿਓ ਕਹਿੰਦੇ ਕੁਸੇ ਨੂੰ। ਇਹਦਾ ਬੱਚਾ ਕਿੱਥੇ? ਬੱਚਾ ਇਹਦਾ ਇਹਦਾ ਬੱਚਾ ਆ ਪਿਆ ਸੁੱਤਾ। ਇਹਦਾ ਬੱਚਾ ਸੁੱਤਾ ਪਿਆ। ਠੰਡੀ ਠੰਡੀ ਹਵਾ ਚੱਲਦੀ ਹੈ, ਕੱਕਾ ਰੇਤਾਂ ਇੰਜੋਏ ਕਰਦਾ ਹੈ। ਕਿਹੜੀ ਗਾਂ ਦੀ ਤੁਹਾਨੂੰ ਅਸੀਂ ਤੋਰ ਦਿਖਾਈ ਸੀ ਇੱਥੇ ਚਾਲ ਆ ਨਾ, ਉਹ ਵੀਰਾਂ ਨੇ ਧਾਰਾਂ ਮਾਰ ਕੇ ਦੇਖ ਲਈਆਂ ਤੇ ਚੈੱਕ ਕਰੀ ਜਾਂਦੇ ਆ, ਪਾਸ ਕਰਦੇ ਆ ਉਹਨੂੰ। ਤੇ ਵੀਰਾਂ ਨੂੰ ਕਿਵੇਂ ਲੱਗਦੀ ਹੈ? ਸੌਦਾ ਹੋ ਗਿਆ? ਕਿਆ ਬਾਤ ਆ, ਵਧਾਈਆਂ ਫਿਰ ਭਾਈ। ਧਾਰਾਂ ਧੂਰਾਂ ਮਾਰ ਕੇ ਓਕੇ ਪਾਸ ਕਰਤੀ?
ਕਰਤੀ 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 ਜਮਾ।
ਕਰਤੀ ਪਾਸ?
ਕਰਤੀ ਜੀ ਕਰਤੀ।
ਕਿਆ ਬਾਤ ਹੈ। ਹੁਣ ਚੋਕੇ ਦੇਖਦੇ ਹੋ?
ਦੇਖਦੇ ਆ ਬਾਈ।
ਗਾਂ ਬਹੁਤ ਚੰਗੀ ਹੈ, ਅੱਛੀ ਗਾਂ।
ਠੀਕ ਹੈ ਜੀ। ਵੀਰ ਇਹਨੂੰ ਚੋ ਕੇ ਦੇਖਦੇ ਆ, ਚੈੱਕ ਕਰ ਲਈ, ਪਾਸ ਹੈ ਤੇ ਸੌਦਾ ਹੋ ਗਿਆ। ਤੇ ਵੀਰ ਇਹਨੂੰ ਚੋਂਦਾ, ਡਰਦੀ ਤਾਂ ਨਹੀਂ? ਇਹ ਵੀਰ ਚੋਂਦੇ ਆ ਗੁਰੂ ਘਰ ਖਾਤਰ ਦੁੱਧ ਚਾਹ ਖਾਤਰ ਲੈ ਕੇ ਆਉਂਦੇ ਆ ਭਾਈ।
ਹਿੰਮਤ ਵਾਲਾ ਮੁੰਡਾ ਕੱਢ ਲੋ ਜਿਹੜਾ ਚੋਂਦਾ ਰੋਜ਼ ਦਾ ਯਾਰ।
ਕੋਈ ਹਿੰਮਤ ਵਾਲਾ ਕਰੜਾ ਆਇਆ ਬੰਦਾ ਬੈਠੋ। ਓਏ ਓਏ ਗੁਰਪ੍ਰੀਤ ਦਾ ਚੋ ਆ ਸਾਡੇ ਬੰਦੇ ਨੂੰ ਚਵਾਓ ਯਾਰ, ਆ ਲੋਡਰ ਵਾਲੇ ਨੂੰ। ਇਹ ਕਰੜੇ ਬੰਦੇ ਨੂੰ ਬਿਠਾਓ।
ਖਾਲੀ ਕਰਦੇ ਗੁਰਦੁਆਰੇ ਬਸ ਕਰਦੇ ਸਾਰਾ ਹੀ।
ਉਹ ਚੱਲ ਮਾੜੀ ਮੋਟਾ ਤਾਂ ਰੱਖਦੀ, ਖਾਲੀ ਨਾ ਕਰੀ।
ਕਿਲੋ ਦੁੱਧ
ਓਏ ਖਾਲੀ ਨਾ ਨਾ ਖਾਲੀ ਨਾ ਕਰੀ। ਓਏ ਖਾਲੀ ਨਹੀਂ ਕਰਦੇ ਹੁੰਦੇ, ਥੋੜਾ ਬਹੁਤ ਰੱਖਦੀ ਏ ਜੇਰ।
ਗੁਰੂ ਧਰਮ ਤੇ ਦੁੱਧ ਕਢਾ ਕੇ ਬਥੇਰਾ।
ਉਹ ਫਿਰ ਖਾਲੀ ਮਾੜਾ ਭਾਂਡਾ ਘਰੇ ਘਰੇ ਵੀ ਜ਼ਰੂਰੀ ਹੈ।
ਪੀਣੇ ਤੇ ਆਪਾਂ ਨਹੀਂ ਹੈ।
ਦੁੱਧ ਗੁਰੂ ਘਰ ਵਾਸਤੇ। ਹਾਂ,
ਦੁੱਧ ਗੁਰੂ ਘਰ ਵਾਸਤੇ ਬਾਈ, ਸੇਵਾਦਾਰ।
ਤੇ ਆਪਣਾ ਲੋਡਰ ਵਾਲਾ ਗੁਰਪ੍ਰੀਤ ਸਿੰਘ ਸ਼ਰਮਾ ਇਹ ਕੱਢਦਾ ਕਰੜਾ ਜਿਹਾ ਹੋ ਕੇ ਕੱਢਦਾ ਧਾਰ। ਪੋਲੇ ਬੰਦੇ ਦਾ ਨਹੀਂ ਕੰਮ।
ਤੇ ਗਾਂ ਦਾ ਹੋ ਗਿਆ ਸੌਦਾ। ਤੇ ਉਹੀ ਗਾਂ ਦੀ ਕਿਹੜੀ ਤੁਹਾਨੂੰ ਤੋਰ ਦਿਖਾਈ ਸੀ, ਕਿਵੇਂ ਸਿੰਗ ਦੱਸੀ ਸੀ ਮੈਂ ਤੁਹਾਨੂੰ। ਤੇ ਵਧਾਈਆਂ ਵੀਰਾਂ ਨੂੰ ਤੇ ਕਟਾਉਣੇ ਇਹਨਾਂ ਦੀ ਪਰਚੀ। ਪਸ਼ੂਆਂ ਦੀ ਮੰਡੀ ਦੇ ਰੌਣਕ। ਤੇ ਇੱਕ ਵੀਰ ਆਪਾਂ ਨੂੰ ਟੱਕਰਿਆ ਸੀ ਇੱਥੇ, ਆਪਣੇ ਪਿੰਡ ਦੇ ਹੀ ਆ, ਦੋਸਤ ਮਿੱਤਰ। ਹਾਂਜੀ, ਕੀ ਹਾਲ ਹੈ ਜੀ?
ਕੀ ਹਾਲ ਆ ਬਾਈ? ਠੀਕ ਆ, ਵਧੀਆ।
ਠੀਕ ਹੈ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਗੁਰਵਿੰਦਰ ਹੈ ਬਾਈ।
ਤੁਹਾਡਾ?
ਪੰਜਾਬ ਤੇ ਡਾਟ ਪੀ ਵੀ ਤਿੰਨ।
ਪੀ ਵੀ ਤਿੰਨ।
ਨਵਾਂ ਹੀ ਖੋਲਿਆ ਬਾਈ ਪੇਜ ਹਨਾ।
ਲੌਂਗ ਪਾਉਣੇ ਕਿ ਸ਼ਾਰਟ ਆ?
ਨਹੀਂ, ਮੈਂ ਜ਼ਿਆਦਾ ਸ਼ਾਰਟ ਹੀ ਪਾਉਣਾ ਯਾਰ, ਲੌਂਗ ਸਟਾਰਟ ਕਰੂੰਗਾ, ਪਾਉਣੀ ਹੈ ਮੰਨ ਲਓ।
ਸ਼ਾਰਟ ਪਾਉਣੇ ਹੋਗੇ। ਠੀਕ ਹੈ ਜੀ।
ਹਾਂ, ਇੱਥੇ ਮੈਂ ਪਸ਼ੂ ਲੈ ਕੇ ਆਇਆ ਬਾਈ, ਗਾਂ ਗਾਂ ਤੇ ਝੋਟੀ।
ਇੱਥੇ ਅੱਜ ਕਿਵੇਂ ਆਏ ਸੀ? ਪਸ਼ੂ ਗਾਂ ਕੇ ਮੈਸ? ਗਾਂ ਤੇ ਝੋਟੀ ਲੈ ਕੇ ਆਇਆ ਹੈ। ਤੇ ਕੀ ਡਿਮਾਂਡ ਹੈ?
ਝੋਟੀ ਪਿਓਰ ਆ ਬਾਈ। ਡਿਮਾਂਡ ਗਾਂ ਦੀ ਹੈਗੀ ਸੱਠ ਹਜ਼ਾਰ ਆ, ਝੋਟੀ ਦੀ ਪਚਵੰਜਾ। ਝੋਟੀ ਮੁਰਰਾ ਨਸਲ ਦੀ ਹੈ ਪਿਓਰ।
ਠੀਕ ਹੈ ਜੀ। ਤੇ ਗਾਂ ਸੱਜਰ ਹੈ, ਸੂਈ?
ਗਾਂ ਸੂਈ ਹੋਈ ਹੈ ਸੱਜਰ, ਮੰਨ ਲਾ ਬੱਛੂ ਬਛਰੂ ਮਰ ਗਿਆ ਮੰਨ ਲਓ, ਤੇ ਦੁੱਧ ਹੈਗਾ ਸੋਲਾਂ ਲੀਟਰ ਉਹਦੇ ਥੱਲੇ।
ਠੀਕ ਹੈ। ਅੱਛਾ ਜੀ,
ਹੂੰ ਆਪਣੇ ਚੈਨਲ ਨੂੰ ਸਪੋਰਟ ਕਰੋ ਯਾਰ ਹਨਾ, ਜ਼ਿਆਦਾ ਤੋਂ ਜ਼ਿਆਦਾ ਭਰਾ।
ਠੀਕ ਹੈ ਵੀਰੇ। ਬਾਈ ਲਾਜ਼ਮੀ ਵੀਰੇ, ਕਿੰਨੇ ਸੁਣਨ ਵਾਲੇ ਆ।
ਠੀਕ ਹੈ ਭਰਾ, ਸਪੋਰਟ ਕਰੋ ਚੈਨਲ ਨੂੰ।
ਹਾਂ ਠੀਕ ਹੈ ਜੀ।
Thank you.
ਤੇ ਇੱਥੇ ਲੱਗੀ ਹੈ ਮੇਲੇ ਪੂਰੀ ਰੌਣਕ ਆ ਤੇ ਮੌਸਮ ਚੰਗੀ ਤਰ੍ਹਾਂ ਬਹੁਤ ਚੰਗਾ ਰਮਾਨ, ਬੜੀ ਚੰਗੀ ਗੱਲਬਾਤ ਹੈਗੀ।
ਹਾਂ ਭਰਾ,
ਉਧਰ ਲੰਗਰ ਆ, ਪਾਣੀ ਵਾਧੂ।
ਪਾਉਂਦੇ ਹਨਾ ਆਪਾਂ ਵਧੀਆ ਹਾਸੀ ਮਜ਼ਾਕ ਵਾਲਾ। ਹਾਂ ਹਾਂ, ਤੇ ਬਾਕੀ ਖੇਤੀਬਾੜੀ ਵਾਲਾ ਤੇ ਪਸ਼ੂਆਂ ਵਾਲਾ।
ਜਿਹੜੀ ਉੱਥੇ ਗਾਂ ਵਿਕੀ, ਸੌਦਾ ਹੋਇਆ ਹੈ ਤੇ ਗਾਂ ਪਰਚੀਆਂ ਕੋਲੇ ਲਿਆਏ। ਪਰਚੀ ਕਟਾ ਦੀ ਵੀਰੇ ਹੈ। ਓਏ ਬੱਚਾ ਆ ਗਿਆ ਪਿੱਛੇ। ਓਏ ਉਹ ਬੱਚਾ ਬੱਚਾ ਆ ਗਿਫਟ ਮਿਲ ਗਏ।
ਇਹ ਹੁਣ ਰੁਮਾਨ ਦਿਓ, ਗੱਡੀ ਆਵੇਗੀ ਤੋਰੀ।
ਕਿਹੜਾ ਪਿੰਡ ਆ ਤੇਰਾ?
ਸਵਾਈਪੁਰੀ।
ਤੁਸੀਂ ਗਾਂ ਲਈ ਹੈ? ਆ ਵੀਰ ਨੇ ਗਾਂ ਲਈ ਹੈ, ਇਹਨੂੰ ਵਧਾਈਆਂ। ਤੇ ਵੇਚੀ ਕਿਹੜੇ ਨੇ ਹੈ? ਕਿਹੜਾ ਪਿੰਡ ਆ ਵੀਰੇ ਤੁਹਾਡਾ? ਇਹ ਵਾਲੀ ਗਾਂ ਦਾ ਪਿੰਡ ਆ ਤੇ ਇਹਨੂੰ ਬਈ ਢੋਲੀ ਮਿਲੀ ਹੈ ਗਿਫਟ 'ਚ, ਵੀਰ ਨੂੰ ਵਧਾਈਆਂ ਯਾਰ। ਤੇ ਅਸੀਂ ਉਹ ਉੱਥੇ ਪਰਚੀ ਤੇ ਭੁੱਲ ਗਏ ਯਾਰ। Thank you, ਧੰਨਵਾਦ ਵੀਰੇ। ਹਾਂਜੀ ਦੋਸਤੋ, ਇੰਨੀ ਕੁ ਗੱਲਬਾਤ ਸੀ ਮੇਲੇ ਦੀ। ਮੇਲਾ ਸੀਗਾ ਇਹ ਸ਼ੀਮਾ। ਤੇ ਜੇ ਤੁਸੀਂ ਬਲੌਗ ਇੱਥੋਂ ਦੇਖ ਦੇਖਿਆ, ਸ਼ੁਕਰੀਆ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈਗਾ ਨਵੇਂ ਭਰਾ ਜੁੜਦੇ ਆ ਕਦੋਂ। ਤਾਂ ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।